ਇਹ ਨਾ ਖਿਆਲ ਕਰੋ ਆਉਂਦਿਆਂ ਨੂੰ ਚੁੱਕ ਕੇ ਲੈ ਜਾਣਗੇ। ਇਹਨਾਂ ਨੂੰ ਇੱਕ ਵਾਰ ਆਉਣ ਦਿਓ ਸਹੀ ਕਰਾਂ, ਇਸ ਪਾਸੇ ਨੂੰ ਢੇਰੀਆਂ ਲਾ ਕੇ ਟਰੱਕ ਭਰ ਕੇ ਤੋਰਦਾ ਵੇਖੋ ਇਹਨਾਂ ਦੇ ਕਿਵੇਂ ਆ।
ਹੋ ਰੋਡੇ ਪਿੰਡ ਵਿੱਚ ਜਨਮ ਲਿਆ ਮੈਂ, ਲਾਏ ਤਖਤ ਤੇ ਡੇਰੇ। ਪਾਲ ਪਾਲ ਕੇ ਪੁੱਤ ਮਾਵਾਂ ਨੇ ਕੋਲ ਭੇਜਤੇ ਮੇਰੇ। ਅਕਾਲ ਤਖਤ ਨੂੰ ਢਾਉਣ ਲਈ ਆ ਪਾਏ ਫੌਜਾਂ ਨੇ ਘੇਰੇ। ਚਾਰ ਦੇਸ਼ਾਂ ਨਾਲ ਲੜੇ ਸਵਾ ਸੌ ਧੰਨ ਸਿੰਘਾਂ ਦੇ ਜੇਰੇ। ਜਦ ਟੈਂਕ ਆਇਆ ਪਰ
ਉਹ ਦੱਸਣੇ ਦੀ ਲੋੜ ਨਹੀਂ, ਉਹ ਸਾਰਿਆਂ ਨੂੰ ਪਤਿਆ। ਹਾਂ, ਕਰੋ ਪ੍ਰਵਾਨ ਸਾਡੀ ਹੱਥ ਜੋੜ ਫਤਿਆ। ਦੱਸਣੇ ਦੀ ਲੋੜ ਨਹੀਂ, ਉਹ ਸਾਰਿਆਂ ਨੂੰ ਪਤਿਆ। ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ, ਖੰਡੇ ਦੀਆਂ ਧਾਰਾਂ ਉੱਤੇ ਨੱਚਦੀ ਜਵਾਨੀ। ਆਪਣੇ ਧੀਆਂ ਪੁੱਤਾਂ ਨੂੰ ਦੱਸਿਆ ਕਰੋ ਏ ਭੈਣੋ ਵੀਰੋ, ਆਪਣੇ ਧੀਆਂ ਪੁੱਤਾਂ ਨੂੰ ਉਹ ਦੱਸਿਆ ਕਰੋ ਏ ਭੈਣੋ ਵੀਰੋ ਕਿ ਹੈਰੀ ਪੋਟਰ ਨਹੀਂ, ਹਰੀ ਸਿੰਘ ਨਲੂਆ ਸਾਡਾ ਹੀਰੋ। ਕਿ ਹੈਰੀ ਪੋਟਰ ਨਹੀਂ, ਹਰੀ ਸਿੰਘ ਨਲੂਆ ਸਾਡਾ ਹੀਰੋ। ਕੌਣ ਸੀ ਚਾਰ ਸਾਹਿਬਜ਼ਾਦੇ, ਪੰਜ
ਗੁਰੂ ਖਾਲਸਾ ਜੀ, ਵਿੱਦਿਆ ਇੱਕ ਇਹੋ ਜਿਹਾ ਧਨ ਹੈ ਜਿੱਥੇ।